ਪੰਜਾਬ ਚੌਂ ਪਾਸਿਓਂ ਮਸਲਿਆਂ 'ਚ ਘਿਰਿਆ। ਪੰਜਾਬ ਦੇ ਲਈ ਕਦਮ-ਕਦਮ ਤੇ ਚੁਣੌਤੀਆਂ। ਪੰਜਾਬ ਦੇ ਲਈ ਹਰ ਪੜਾਅ ਤੇ ਇੱਕ ਮੁਸ਼ਕਲ ਖੜ੍ਹੀ ਹੈ। ਹਰ ਮਸਲੇ ਤੇ ਉਸ ਨੂੰ ਨਵੀਂ ਚਿੰਤਾ ਹੈ। ਇੱਕ ਪਾਸੇ ਕਿਸਾਨੀ ਵਾਲਾ ਮਸਲਾ ਹੈ, ਦੂਸਰੇ ਪਾਸੇ ਜਵਾਨੀ ਵਾਲਾ ਮਸਲਾ ਹੈ, ਇੱਕ ਪਾਸੇ ਸਿੱਖਿਆ ਵਾਲਾ ਮਸਲਾ ਹੈ, ਇੱਕ ਪਾਸੇ ਪਾਣੀ ਵਾਲਾ ਮਸਲਾ ਹੈ, ਇੱਕ ਪਾਸੇ ਵਾਤਾਵਰਨ ਦਾ ਪਹਿਲੂ ਹੈ, ਦੂਸਰੇ ਪਾਸੇ ਮਜ਼ਦੂਰੀ ਦਾ ਮਸਲਾ ਹੈ, ਇੱਕ ਪਾਸੇ ਭ੍ਰਸ਼ਟਾਚਾਰੀ ਦਾ ਮਸਲਾ ਹੈ, ਦੂਸਰੇ ਪਾਸੇ ਜ਼ਹਿਰੀ ਪਾਣੀ ਦਾ ਵੀ ਮਸਲਾ ਹੈ। ਸੋ ਕਿਹੜਾ ਮਸਲਾ ਹੈ ਜਿਹੜਾ ਪੰਜਾਬ ਲਈ ਚੁਣੌਤੀ ਬਣ ਕੇ ਨਹੀਂ ਖੜ੍ਹਿਆ? ਪ੍ਰਵਾਸ ਆਪਣੇ ਆਪ 'ਚ ਇੱਕ ਵੱਡਾ ਮਸਲਾ ਹੈ ਤੇ ਜਿਹੜੇ ਇੱਥੇ ਆਏ ਨੇ ਪ੍ਰਵਾਸ ਕਰਕੇ, ਉਹ ਆਪਣੇ ਆਪ 'ਚ ਇੱਕ ਮਸਲਾ ਹੈ। ਹਰ ਮਸਲੇ ਨਾਲ ਦੋ ਚਾਰ ਹੁੰਦਿਆਂ ਪੰਜਾਬ ਹਰ ਵਾਰ ਚੋਣਾਂ ਦੇ ਜਦੋਂ ਰਾਹ ਪੈਂਦਾ ਹੈ ਤਾਂ ਬੜੀ ਉਮੀਦ ਨਾਲ ਇੱਕ ਸਰਕਾਰ ਚੁਣਦਾ ਹੈ। 2022 'ਚ ਵੀ ਉਸਨੇ ਬੜੀਆਂ ਆਸਾਂ ਉਮੀਦਾਂ ਨਾਲ ਉਹ ਨਵੇਂ ਚਿਹਰਿਆਂ ਤੇ ਭਰੋਸਾ ਕੀਤਾ, ਉਹ ਨਵੇਂ ਵਿਚਾਰਾਂ ਤੇ ਭਰੋਸਾ ਕੀਤਾ। ਵਿਚਾਰ ਨਹੀਂ, ਭਾਸ਼ਣਬਾਜ਼ੀ ਜ਼ਿਆਦਾ ਕਹਾਂ ਤਾਂ ਬਿਹਤਰ ਹੈ ਕਿ ਉਸ ਭਾਸ਼ਣਬਾਜ਼ੀ ਤੇ ਭਰੋਸਾ ਕੀਤਾ ਜਿਹੜੀ ਨਵੀਂ ਸੀ, ਜਿਹੜੀ ਨਵੇਂ ਲੱਛੇਦਾਰ ਭਾਸ਼ਣਬਾਜ਼ੀ ਸੀ। ਦਿੱਲੀ ਵਾਲੇ ਮਾਡਲ ਦੇ ਸਬਜ਼ ਬਾਗ, ਪੰਜਾਬ ਨੂੰ ਇਮਾਨਦਾਰ ਸਿਸਟਮ, ਪ੍ਰਸ਼ਾਸਨ, ਲੀਡਰ ਦੇਣ ਦੇ ਗੱਲਾਂ ਤੇ ਉਹ ਲੋਕਾਂ ਦੀ ਭਾਸ਼ਾ 'ਚ ਪੇਸ਼ ਕੀਤੇ ਟੋਟਕੇ ਲੋਕਾਂ ਦੇ ਦਿਲ ਨੂੰ ਟੁੰਬ ਗਏ। ਹੁਣ ਪੰਜਾਬ ਕਈ ਪੜਾਵਾਂ ਤੇ ਵੰਡਿਆ ਮਹਿਸੂਸ ਕਰ ਰਿਹਾ ਆਪਣੇ ਆਪ ਨੂੰ। ਇੱਕ ਪਾਸੇ ਨਸ਼ੇ ਦੇ ਮਾਮਲੇ ਤੇ ਹੋ ਰਹੀ ਕਾਰਵਾਈ ਨੂੰ ਕੁਝ ਧਿਰਾਂ ਸਲਾਹੁਣ ਲੱਗੀਆਂ ਕਿ ਬਾ ਕਮਾਲ ਕੰਮ ਹੋ ਰਿਹਾ ਜੀ, ਦੇਖੋ ਬੁਲਡੋਜ਼ਰ ਫੇਰਤਾ ਬਾਈ, ਵੱਡੀ ਵੱਡੀ ਰਾਹਤ ਕਰਤੀ, ਵੱਡੀ ਵੱਡੀ ਕਾਰਵਾਈ ਕਰਤੀ, ਐਡਾ ਬੜਾ ਕਦਮ ਕਦੇ ਕਿਸੇ ਨੇ ਚੱਕਿਆ। ਦੂਸਰੇ ਪਾਸੇ ਸੁਹਿਰਦ ਧਿਰਾਂ ਇਸ ਨੂੰ ਨਿੰਦਣ ਵਾਲੇ ਪਾਸਿਓਂ ਲੈ ਰਹੀਆਂ ਕਿ ਇਹ ਕਦਮ ਪੰਜਾਬ ਦੇ ਹਿੱਤ ਵਿੱਚ ਨਹੀਂ ਹੈ, ਇਹ ਪੁਲਿਸ ਰਾਜ ਦੇ ਹਿੱਤ ਵਿੱਚ ਜਾਏਗਾ ਤੇ ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਨਤੀਜਾ ਪੂਰੇ ਪੰਜਾਬ ਨੂੰ ਭੁਗਤਣਾ ਪਏਗਾ। ਉਹ ਕਹਿੰਦੇ ਜੇ ਬੁਲਡੋਜ਼ਰ ਕਲਚਰ ਚੱਲ ਪਿਆ ਤੇ ਅੱਜ ਤਾਂ ਅਸੀਂ ਦੂਸਰੇ ਦੇ ਘਰ ਢਹਿੰਦਿਆਂ ਦੇਖ ਕੇ ਖੁਸ਼ ਹੋ ਰਹੇ ਹਾਂ, ਕੱਲ੍ਹ ਨੂੰ ਇਹ ਕੁਝ ਵੀ ਕਹਿ ਕੇ ਸਾਡਾ ਵੀ ਘਰ ਢਾਹ ਸਕਦੇ ਨੇ, ਕਿਸੇ ਦਾ ਵੀ ਘਰ ਢਾਹ ਸਕਦੇ ਨੇ। ਇਸੇ ਕੜੀ 'ਚ ਸੁਹਿਰਦ ਧਿਰਾਂ ਪੰਜਾਬ 'ਚ ਹੋ ਰਹੇ ਇਨਕਾਊਂਟਰਾਂ ਨੂੰ ਵੀ ਦੇਖਦੀਆਂ। ਆਮ ਸਧਾਰਨ ਵਿਅਕਤੀ ਸਿੱਧੀ ਸਾਦੀ ਖਬਰ ਨੂੰ ਪੜ੍ਹ ਕੇ ਉਸੇ ਰੂਪ 'ਚ ਲੈਣ ਵਾਲਾ ਵਿਅਕਤੀ ਸਮਝਦਾ ਕਿ ਲੈ ਬਈ, ਆਹ ਗੈਂਗਸਟਰਾਂ ਨੇ ਬਹੁਤ ਗੰਦ ਪਾਇਆ ਸੀ, ਪੁਲਿਸ ਨੇ ਸੋਧਣੇ ਸ਼ੁਰੂ ਕਰਤੇ, ਪੁਲਿਸ ਨੇ ਮੁਕਾਉਣੇ ਸ਼ੁਰੂ ਕਰਤੇ। ਪਰ ਜਿਨ੍ਹਾਂ ਨੇ ਇਤਿਹਾਸ ਦੇ ਪੰਨੇ ਵੀ ਪੜ੍ਹੇ ਨੇ ਤੇ ਜਿਨ੍ਹਾਂ ਨੇ ਇਸ ਇਤਿਹਾਸ ਦੇ ਵਿੱਚ ਆਪਣੇ ਕਈ ਜੀਅ ਦਫਨ ਕੀਤੇ ਨੇ ਖੁਦ ਆਪਣੇ ਹੱਥੀਂ, ਜਾਂ ਕਈਆਂ ਨੂੰ ਤਾਂ ਉਹ ਮੌਕਾ ਵੀ ਨਹੀਂ ਮਿਲਿਆ, ਉਹ ਜਾਣਦੇ ਨੇ ਕਿ ਸੱਚੇ ਬੰਦੇ ਨੂੰ ਕਿਵੇਂ ਝੂਠੇ ਪੁਲਿਸ ਮੁਕਾਬਲੇ 'ਚ ਮੁਕਾਉਣਾ ਹੈ, ਕਿਵੇਂ ਇਹ ਵਰਤਾਰਾ ਪੰਜਾਬ ਨੇ ਭੋਗਿਆ ਹੈ, ਕਿਵੇਂ ਇਹ ਤਸਵੀਰ ਚੱਲੀ ਹੈ, ਕਿਵੇਂ ਧਰਮ ਜਾਤ ਦੀ ਲੜਾਈ ਦੇ ਵਿੱਚ ਕੁਝ ਭਟਕੇ ਨੌਜਵਾਨਾਂ ਤੋਂ ਵੱਧ ਏਜੰਸੀਆਂ ਨੇ ਆਪਣਾ ਰੋਲ ਨਿਭਾਇਆ। ਇਹ ਸਾਰੇ ਵਰਤਾਰਿਆਂ ਨਾਲ ਦੋ ਚਾਰ ਹੁੰਦਾ ਪੰਜਾਬ ਇੱਕ ਵਾਰ ਫੇਰ ਉਸ ਮੁਹਾਰ ਤੇ ਆ ਖੜ੍ਹਾ ਹੈ। ਇਹ ਮੁਹਾਰ ਕਾਫੀ ਫਿਕਰਮੰਦੀ ਵਾਲੀ ਹੈ, ਕਿਉਂਕਿ ਇਹ ਝੂਠੇ ਪੁਲਿਸ ਮੁਕਾਬਲੇ ਅੱਜ ਫੇਰ ਕੀ ਐਨਕਾਊਂਟਰਾਂ ਦੇ ਰੂਪ 'ਚ ਦੁਹਰਾਏ ਜਾ ਰਹੇ ਨੇ, ਕੀ ਆਉਣ ਵਾਲੇ ਸਮੇਂ 'ਚ ਉਸ ਪਾਸੇ ਨੂੰ ਵਧਣਗੇ, ਇਹ ਪਹਿਲੂ ਵੀ ਹੈ। ਪਰ ਅੱਜ ਪੰਜਾਬ ਦੇ ਵਿੱਚ ਜੋ ਦ੍ਰਿਸ਼ ਹੈ, ਉਹ ਧਰਨਿਆਂ ਦਾ, ਮੁਜ਼ਾਹਰਿਆਂ ਦਾ, ਅੰਦੋਲਨ ਦਾ, ਰੋਸੇ ਦਾ, ਪ੍ਰਗਟਾਵੇ ਦਾ, ਪ੍ਰਦਰਸ਼ਨ ਦਾ, ਚੱਕੋ ਚਕਾਈ ਦਾ, ਪੁਲਿਸ ਫੜੋ ਫੜਾਈ ਦਾ, ਨਾਕਾਬੰਦੀ ਦਾ, ਇਹ ਸਾਰਾ ਦ੍ਰਿਸ਼ ਕੀ ਇਹ ਸੰਕੇਤ ਕਰਦਾ ਕਿ ਸਿਸਟਮ ਆਪਣਾ ਕੰਮ ਬਖੂਬੀ ਨਹੀਂ ਨਿਭਾ ਰਿਹਾ? ਕੀ ਇਹ ਸੰਕੇਤ ਕਰਦਾ ਕਿ ਪੁਲਿਸ ਆਪਣੇ ਕੰਮ ਨੂੰ ਬਖੂਬੀ ਰੋਲ ਦੇ ਰੂਪ 'ਚ ਜੋ ਉਹਦੀ ਜ਼ਿੰਮੇਵਾਰੀ ਹੈ ਇਸ ਖਾਕੀ ਦੀ, ਉਹਨੂੰ ਨਹੀਂ ਨਿਭਾ ਰਹੀ? ਆਪਾਂ ਇਹ ਸਵਾਲ ਕਿਉਂ ਕਰ ਰਹੇ ਹਾਂ? ਇਹ ਸਵਾਲ ਇਸ ਲਈ ਉੱਠ ਰਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਇਹਨਾਂ ਦੇ ਸਮੁੱਚੇ ਐਮਐਲਏ ਕਿਸੇ ਸਮੇਂ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਦੱਸਦੇ ਸੀ, ਕਿਸੇ ਸਮੇਂ ਆਪਣੇ ਆਪ ਨੂੰ ਕਿਸਾਨੀ ਮੰਗਾਂ ਦੇ ਧਾਰਨੀ ਦੱਸਦੇ ਸੀ, ਕਿਸੇ ਸਮੇਂ ਆਪਣੇ ਆਪ ਨੂੰ ਕਹਿੰਦੇ ਸੀ ਕਿ ਵੀ ਕਿਸਾਨ ਚੰਡੀਗੜ੍ਹ ਨਾ ਆਉਣ ਤਾਂ ਕੀ ਕਿੱਥੇ ਜਾਣ, ਦਿੱਲੀ ਨਾ ਜਾਣ ਤਾਂ ਕਿੱਥੇ ਜਾਣ, ਇਹਨਾਂ ਦੇ ਧਰਨਿਆਂ 'ਚ ਆ ਕੇ ਬਹਿੰਦੇ ਸੀ। ਬਿਲਕੁਲ, ਜਦੋਂ ਕੋਈ ਇੱਕ ਧਿਰ ਧਰਨਾ ਲਾਉਂਦੀ ਹੈ ਤਾਂ ਦੂਜੀ ਧਿਰ ਲਈ ਮੁਸ਼ਕਲ ਖੜ੍ਹੀ ਹੁੰਦੀ ਹੈ। ਜਦੋਂ ਕੋਈ ਇੱਕ ਧਿਰ ਸੜਕ ਤੇ ਉਤਰਦੀ ਹੈ ਤਾਂ ਦੂਜੇ ਲੋਕ ਉਹਨੂੰ ਲੈ ਕੇ ਔਖੇ ਹੁੰਦੇ ਨੇ, ਪਰ ਜਦੋਂ ਉਹ ਦੂਜੀ ਧਿਰ ਨੂੰ ਕਿਸੇ ਕੰਮ ਲਈ ਧਰਨਾ ਲਾਉਣਾ ਪਵੇ, ਫਿਰ ਉਹ ਧਰਨਾ ਜਾਇਜ਼ ਹੋ ਜਾਂਦਾ ਹੈ। ਇਹ ਵੀ ਸਾਡਾ ਕਮਾਲ ਦਾ ਵਿਵਹਾਰ ਹੈ ਕਿ ਜੇ ਮੇਰੀ ਪੀੜ ਹੈ ਤਾਂ ਉਹ ਸਭ ਦੀ ਪੀੜ ਬਣੇ ਤੇ ਪਰ ਜਿਹੜੀ ਦੂਜਿਆਂ ਦੀ ਪੀੜ ਹੈ ਉਹ ਮੇਰੀ ਪੀੜ ਨਾ ਬਣੇ। ਇਹ ਸਾਡਾ ਵਿਵਹਾਰ ਬਣਦਾ ਜਾ ਰਿਹਾ। ਇਹਦੇ ਵਿੱਚੋਂ ਇੱਕ ਝੋਰਾ ਇਹ ਵੀ ਹੈ ਕਿ ਕੁਝ ਧਿਰਾਂ ਇਸ ਧਰਨਿਆਂ ਤੋਂ, ਇਸ ਮੁਜ਼ਾਹਰਿਆਂ ਤੋਂ ਇਸ ਲਈ ਵੀ ਔਖੀਆਂ ਹੁੰਦੀਆਂ ਕਿ ਸਾਡੇ ਮਸਲਿਆਂ ਲਈ ਤਾਂ ਕੋਈ ਨਹੀਂ ਬੋਲਦਾ। ਭਾਈ, ਉਹ ਆਪਣੇ ਮਸਲਿਆਂ ਲਈ ਆਪ ਬੋਲਦੇ ਆ। ਕਿਸਾਨ ਜਥੇਬੰਦੀਆਂ ਆਪਣੇ ਮਸਲਿਆਂ ਦੀ ਲੜਾਈ ਆਪ ਲੜ ਰਹੀਆਂ। ਇਸ ਲਈ ਸੰਗਠਨ ਤੌਰ ਤੇ ਬਾਕੀ ਵਰਗਾਂ ਨੂੰ ਵੀ, ਬਾਕੀ ਧਿਰਾਂ ਨੂੰ ਵੀ, ਬਾਕੀ ਸੰਗਠਨਾਂ ਨੂੰ ਵੀ ਸੰਗਠਿਤ ਹੋਣਾ ਪਏਗਾ ਤੇ ਆਪਣੀ ਲੜਾਈ ਸ਼ੁਰੂ ਕਰੋ। ਫਿਰ ਕੋਈ ਨਾਲ ਨਾ ਖੜ੍ਹੇ, ਕੋਈ ਨਾਲ ਨਾ ਆਵੇ, ਫਿਰ ਹੁੰਦਾ ਸਵਾਲ। ਪਰ ਅੱਜ ਦੇ ਦੌਰ 'ਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਮੈਂ ਚੰਡੀਗੜ੍ਹ 'ਚ ਲੱਗਣ ਵਾਲੇ ਧਰਨੇ ਨਾਲ ਲੋਕਾਂ ਨੂੰ ਪਰੇਸ਼ਾਨ ਨਹੀਂ ਹੋਣ ਦਿਆਂਗਾ। ਲੰਘੇ ਦਿਨੀਂ ਉਗਰਾਹਾਂ ਹੋਰਾਂ ਦੀ ਜਥੇਬੰਦੀ ਨੇ ਚੰਡੀਗੜ੍ਹ 'ਚ ਧਰਨਾ ਲਾਇਆ, ਉਹਨਾਂ ਨੂੰ ਇੱਕ ਥਾਂ ਅਲਾਟ ਹੋ ਗਈ, ਉਹ 2-3 ਦਿਨ ਲਾ ਗਏ, ਮਟਕਾ ਚੌਂਕ ਵੀ ਜਾ ਆਏ। ਉਹ ਸਾਰੀ ਮਨਜ਼ੂਰੀ ਵਾਲੀ ਪ੍ਰਕਿਰਿਆ ਹੁਣ ਕਿਉਂ ਨਹੀਂ ਦੁਹਰਾਈ ਜਾ ਸਕਦੀ ਸੀ?
ਇੱਕ ਸਾਲ ਤੋਂ ਪੰਜਾਬ ਦੀਆਂ ਸੜਕਾਂ ਤੇ ਹੀ ਧਰਨਾ ਹੈ। ਅਗਲੇ ਹਰਿਆਣਾ ਪੁਲਿਸ ਵਾਲੇ ਵੀ ਪੰਜਾਬ ਦੀ ਹੱਦ 'ਚ ਆ ਕੇ ਨਾਕਾਬੰਦੀ ਕਰੀ ਬੈਠੇ ਨੇ, ਪਰ ਨਾ ਅਸੀਂ ਉਹ ਰੋਡ ਖੁਲ੍ਹਾ ਸਕੇ, ਨਾ ਉਹ ਧਰਨਾ ਮੁਕਾ ਸਕੇ। ਫਿਰ ਆਹ ਵਾਲੇ ਧਰਨੇ ਤੋਂ ਤਕਲੀਫ ਕਿਉਂ ਸੀ? ਕੀ ਇਸ ਲੀਡਰਸ਼ਿਪ ਨਾਲ ਕੋਈ ਤਕਲੀਫ ਸੀ? ਕੀ ਇਹਨਾਂ ਮੁੱਦਿਆਂ ਨਾਲ ਤਕਲੀਫ ਸੀ? ਕੀ ਇਹਨਾਂ 'ਚੋਂ ਕੋਈ ਚਿਹਰਿਆਂ ਨਾਲ ਤਕਲੀਫ ਸੀ? ਇਹ ਸਵਾਲ ਵੀ ਵੱਡਾ ਹੋ ਗਿਆ। ਅੱਜ ਇੱਕ ਧਰਨਾ ਰੋਕਣ ਦੇ ਲਈ ਫੜੋ ਫੜੀ ਕੀਤੀ ਗਈ ਕਿ ਚੰਡੀਗੜ੍ਹ 'ਚ ਧਰਨਾ ਜਾਂ ਚੰਡੀਗੜ੍ਹ ਦੀਆਂ ਬਰੂਹਾਂ ਤੇ ਧਰਨਾ ਨਹੀਂ ਲੱਗਣ ਦੇਣਾ। ਮੁੱਖ ਮੰਤਰੀ ਸਾਹਿਬ ਕਹਿੰਦੇ ਰੋਜ਼ ਦਾ ਕੰਮ ਹੋ ਗਿਆ, ਜੋ ਕਰਨਾ ਕਰਕੇ ਦੇਖ ਲੈਣ, ਮੈਂ ਨਹੀਂ ਲੱਗਣ ਦਿੰਦਾ ਧਰਨਾ, ਲਾ ਕੇ ਦੇਖ ਲਓ। ਤੇ ਉਹਨਾਂ ਨੇ ਪੁਲਿਸ ਘਰਾਂ 'ਚ ਭੇਜੀ ਤੇ ਲੀਡਰ ਕੀ ਚੱਕੇ ਜਨਾਬ, ਜਿਹੜੇ ਇਸ ਦੁਨੀਆ 'ਚ ਨਹੀਂ ਰਹੇ ਉਹ ਵੀ ਚੱਕ ਲਏ। ਕਮਾਲ ਹੈ ਵੀ ਪੁਲਿਸ ਇੰਨੀ ਉੱਪਰ ਤੱਕ ਪਹੁੰਚ ਰੱਖਣ ਲੱਗ ਪਈ। ਸਰਦਾਰ ਸ਼ਿੰਗਾਰਾ ਸਿੰਘ ਕਿਸਾਨ ਆਗੂ ਹੋਏ ਨੇ ਜੀ ਦੁਸਾਂਝ ਕਲਾਂ ਪਿੰਡ ਤੋਂ, ਤੇ ਉਹ 20/11/2023 ਦੇ ਵਿੱਚ ਚੜ੍ਹਾਈ ਕਰ ਗਏ ਸੀ, 23 ਜਾਂ 24 ਦੇ ਵਿੱਚ ਚੜ੍ਹਾਈ ਕਰ ਗਏ ਸੀ। ਉਹਨਾਂ ਨੂੰ ਆਹ ਹੁਣ ਕੱਲ੍ਹ ਪੁਲਿਸ ਘਰੇ ਚੱਕਣ ਚਲੀ ਗਈ, ਕਹਿੰਦੇ ਜੀ ਅਸੀਂ ਤਾਂ ਚੱਕਣ ਆਏ ਹਾਂ। ਉਹ ਘਰਦੇ ਕਹਿੰਦੇ ਭਾਈ ਉਹਨਾਂ ਨੂੰ ਤਾਂ ਗਿਆਂ ਨੂੰ ਵੀ ਵਰ੍ਹਿਆ ਹੋ ਗਿਆ, ਕਹਿੰਦੇ ਨਾ ਜੀ ਅਸੀਂ ਤਾਂ ਗ੍ਰਿਫਤਾਰ ਕਰਨਾ। ਮਤਲਬ ਇਹ ਤਰੀਕਾ, ਭਰੋਸਾ ਨਹੀਂ ਹੋਇਆ, ਫੋਟੋ ਲੱਗੀ ਦੇਖ ਕੇ ਪਤਾ ਨਹੀਂ ਸ਼ਾਇਦ ਯਕੀਨ ਕੀਤਾ ਹੋਵੇ। ਸੋ ਇਸ ਲਈ ਇਹ ਫੜੋ ਫੜੀ ਵਾਲਾ ਤਰੀਕਾ ਫਿਰ ਜਦੋਂ ਸ਼ੁਰੂ ਕੀਤਾ ਕਿ ਚੰਡੀਗੜ੍ਹ 'ਚ ਧਰਨਾ ਨਹੀਂ ਲੱਗਣ ਦੇਣਾ, ਲੀਡਰ ਚੱਕ ਲਓਗੇ, ਵੱਡੇ ਲੀਡਰ ਚੱਕ ਲਓਗੇ, ਜ਼ਿਲ੍ਹਾ ਪੱਧਰੀ ਲੀਡਰ ਚੱਕ ਲਓਗੇ, ਮੈਂ ਕਹਿੰਦਾ ਤੁਸੀਂ ਪਿੰਡ ਪੱਧਰੀ ਲੀਡਰ ਵੀ ਚੱਕ ਲਓਗੇ, ਪਰ ਸਾਰੇ ਕਿਸਾਨਾਂ ਨੂੰ ਚੱਕ ਲਓਗੇ ਜਾਂ ਸਾਰੇ ਜਥੇਬੰਦੀਆਂ ਨਾਲ ਜੁੜੇ ਧਿਰਾਂ ਨੂੰ ਚੱਕ ਲਓਗੇ? ਤੇ ਆਖਰ ਫਿਰ ਕੁਝ ਨਿਕਲੇ। ਹੁਣ ਨਤੀਜਾ, ਅੱਜ ਪੂਰਾ ਪੰਜਾਬ ਧਰਨਿਆਂ ਦੀ ਧਰਤੀ ਬਣਿਆ। ਅੱਜ ਪੂਰੇ ਪੰਜਾਬ 'ਚ ਧਰਨੇ ਆ, ਜਿੱਥੇ ਵੀ ਪੁਲਿਸ ਨੇ ਰੋਕਿਆ ਉੱਥੇ ਧਰਨਾ ਹੈ। ਤੇ ਫਿਰ ਇਹਦਾ ਕੀ, ਕੌਣ ਜ਼ਿੰਮੇਵਾਰ ਹੈ ਜੀ? ਚੰਡੀਗੜ੍ਹ ਨੂੰ ਆਉਣ ਵਾਲੀਆਂ ਮੋਹਾਲੀ ਵਾਲੇ ਪਾਸਿਓਂ, ਜੀਰਕਪੁਰ ਵਾਲੇ ਪਾਸਿਓਂ, ਖਰੜ ਵਾਲੇ ਪਾਸਿਓਂ 18 ਤੋਂ ਵੱਧ ਸੜਕਾਂ ਤੇ ਜਾਮ ਹੈ। ਕੌਣ ਜ਼ਿੰਮੇਵਾਰ ਹੈ ਜੀ? ਹੁਣ ਕਿਸਾਨ ਤਾਂ ਆਏ ਨਹੀਂ ਭਾਈ, ਜਾਂ ਤੁਸੀਂ ਆਉਣ ਨਹੀਂ ਦਿੱਤੇ, ਫਿਰ ਨਾਕਾਬੰਦੀ ਕਾਹਤੇ ਕੀਤੀ ਹੈ? ਫਿਰ ਇੱਥੇ ਰਾਹ ਕਾਹਨੂੰ ਰੋਕਿਆ? ਜਾਣਕਾਰੀ ਤੁਹਾਨੂੰ ਇਹ ਵੀ ਨਹੀਂ ਕਿ ਕਿਹੜਾ ਬੰਦਾ ਜਿਉਂਦਾ ਤੇ ਕਿਹੜਾ ਮਰ ਗਿਆ, ਤੇ ਪਰ ਸੜਕ ਹਰੇਕ ਰੋਕਣੀ ਆ ਅਸੀਂ। ਹੁਣ ਇਹ ਨਾਕਾਬੰਦੀ ਪੁਲਿਸ ਕਰ ਰਹੀ ਹੈ ਤੇ ਪਰੇਸ਼ਾਨ ਹੁਣ ਨਹੀਂ ਲੋਕ ਹੋ ਰਹੇ। ਚੰਡੀਗੜ੍ਹ 'ਚ 18 ਸੜਕਾਂ ਤੇ ਪੰਜਾਬ 'ਚ ਜਿੱਥੇ ਕਿਸਾਨਾਂ ਨੂੰ ਰੋਕਿਆ ਗਿਆ ਉੱਥੇ ਬੈਠਣ ਨਾਲ ਲਗਭਗ ਪੰਜਾਬ 'ਚ ਅੱਜ ਮੰਨ ਕੇ ਚੱਲੋ 400 ਤੋਂ 500 ਤੋਂ ਵੱਧ ਧਰਨਾ ਚੱਲ ਰਿਹਾ ਇਸ ਸਮੇਂ। ਰਾਹ ਰੁਕੇ ਨੇ, ਉਹਦੇ ਨਾਲ ਵੀ ਤਾਂ ਆਮ ਲੋਕ ਪਰੇਸ਼ਾਨ ਨੇ ਭਾਈ। ਫਿਰ ਇੱਕ ਥਾਂ ਆਉਣ ਦਿੰਦੇ, ਬੈਠਣ ਦਿੰਦੇ। ਚਲੋ, ਜੇਕਰ ਆਪਾਂ ਮੰਗਾਂ ਦੀ ਗੱਲ ਕਰੀਏ, ਕੁਝ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ, ਪਰ ਕੁਝ ਮੰਗਾਂ ਪੰਜਾਬ ਸਰਕਾਰ ਨਾਲ ਵੀ ਸੰਬੰਧਿਤ ਨੇ। ਜਿਵੇਂ ਕਿਸਾਨੀ ਮੰਗਾਂ 'ਚ ਸਭ ਤੋਂ ਪਹਿਲੀ ਮੰਗ ਹੈ ਕਿ ਕਿਸਾਨਾਂ ਦੀ ਸਬ ਕਮੇਟੀ ਬਣਾਵੇ ਸਰਕਾਰ। ਕਿਸਾਨੀ ਮੰਗਾਂ ਨੂੰ ਲੈ ਕੇ ਸਰਕਾਰ ਤੇ ਕਿਸਾਨਾਂ ਵਿਚਾਲੇ ਇੱਕ ਸਬ ਕਮੇਟੀ ਹੋਵੇ, ਤਾਂ ਕਿ ਹਰ ਵਾਰ ਇੰਤਜ਼ਾਰ ਨਾ ਕਰਵੇ ਸਰਕਾਰ ਕਦੋਂ ਗੱਲ ਲਈ ਬੁਲਾਊਗੀ ਜੀ, ਕਦੋਂ ਗੱਲ ਹੋਊਗੀ। ਦੂਸਰਾ, ਅੰਦੋਲਨ 'ਚ ਮਾਰੇ ਗਏ ਕਿਸਾਨਾਂ ਦੇ ਲਈ ਕਹਿੰਦੇ ਪਰਿਵਾਰਾਂ ਨੂੰ ਨੌਕਰੀਆਂ ਦੇਣ ਵਾਲਾ ਵਾਅਦਾ ਅਜੇ ਪੂਰੀ ਤਰ੍ਹਾਂ ਵਫਾ ਨਹੀਂ ਹੋਇਆ, ਉਸ ਨੂੰ ਵਫਾ ਕੀਤਾ ਜਾਵੇ।
ਫਿਰ ਸਰਕਾਰੀ ਵਿਭਾਗਾਂ ਦੀ ਤਰਜ਼ 'ਤੇ ਕਿਸਾਨਾਂ ਦੇ ਨਾਬਾਰਡ ਲੋਨ ਹੈ ਜਿਹੜਾ, ਉਸ ਨੂੰ ਵਨ ਟਾਈਮ ਸੈਟਲਮੈਂਟ ਦੇ ਰਾਹੀਂ ਖਤਮ ਕਰਨ ਦੀ ਪ੍ਰਕਿਰਿਆ ਅਪਣਾਈ ਜਾਵੇ। ਫਿਰ ਇਸੇ ਤਰ੍ਹਾਂ 1 ਜਨਵਰੀ 2023 ਤੋਂ ਜਿਹੜੀ ਸਰਹੰਦ ਫੀਡਰ ਨਹਿਰ ਤੇ ਲੱਗੀ ਮੋਟਰਾਂ ਦੇ ਬਿੱਲ ਨੇ, ਉਹਨੂੰ ਮਾਫ ਕਰਨ ਦੀ ਮੰਗ ਹੈ। ਜਨਵਰੀ 2024 ਤੋਂ 13 ਅਪ੍ਰੈਲ 2024 ਤੱਕ ਪਿੰਡ ਪਿੰਡ 'ਚ ਕੇਸ ਫ੍ਰੀ ਜ਼ਮੀਨ ਵੰਡਣ ਵਾਲਾ ਜਿਹੜਾ ਮਾਮਲਾ ਹੈ, ਉਹਦੀ ਮੰਗ ਹੈ। ਅਵਾਰਾ ਪਸ਼ੂਆਂ ਤੇ ਕੁੱਤਿਆਂ ਦੇ ਬਾਰੇ ਸਰਕਾਰ ਕੋਈ ਹੱਲ ਕੱਢੇ ਉਹਦਾ, ਕਹਿੰਦੇ ਉਹਦੇ ਉੱਤੇ ਹੈ। ਪਸ਼ੂਆਂ ਵੱਲੋਂ ਫਸਲਾਂ ਨੂੰ ਹੋਣ ਵਾਲੇ ਨੁਕਸਾਨ ਦੇ ਰੋਕਣ ਦੇ ਲਈ ਕਿਸਾਨਾਂ ਨੂੰ ਉਸ ਜਿਹੜੇ ਰਫਲ ਦੇ ਲਾਇਸੈਂਸ ਹੁੰਦੇ ਨੇ ਦੂਸਰੀ ਦੇ, ਉਹਦੇ ਲਾਇਸੈਂਸ ਜਾਰੀ ਕੀਤੇ ਜਾਣ। ਕਹਿੰਦੇ ਪ੍ਰੀਪੇਡ ਬਿਜਲੀ ਮੀਟਰ ਨਹੀਂ ਲੱਗਣੇ ਚਾਹੀਦੇ। ਹੈਂ, ਹੜ੍ਹ ਦੇ ਵਿੱਚ ਜਿਹੜੇ ਕਹਿੰਦੇ ਗੰਨੇ ਦੀ ਫਸਲ ਦਾ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਅਜੇ ਤੱਕ ਨਹੀਂ ਮਿਲਿਆ, ਵੈਸੇ ਤਾਂ ਮੂੰਗੀ ਵਾਲਿਆਂ ਦਾ ਵੀ ਨਹੀਂ ਮਿਲਿਆ ਜੇ। ਸਹਿਕਾਰੀ ਜਿਹੜੀਆਂ ਕਮੇਟੀਆਂ ਨੇ ਸਹਿਕਾਰੀ, ਹੈ ਨਾ, ਉਹਨਾਂ ਦੇ ਵਿੱਚ ਨਵੇਂ ਖਾਤੇ ਖੋਲ੍ਹਣ ਦੀ ਤੇ ਜਿਹੜੀ ਰੋਕ ਲੱਗੀ ਵੀ ਆ, ਉਹ ਹਟਾਈ ਜਾਵੇ। ਗੰਨਾ ਕਿਸਾਨਾਂ ਦੀਆਂ ਮੰਗਾਂ ਨੂੰ ਹੱਲ ਕੀਤਾ ਜਾਵੇ ਪਹਿਲ ਦੇ ਆਧਾਰ ਤੇ, ਤੇ ਉਪ ਕਮੇਟੀਆਂ ਬਣਾ ਕੇ ਉਸ ਦਾ ਹੱਲ ਕੀਤਾ ਜਾਵੇ। ਫਸਲਾਂ ਤੇ MSP ਦੀ ਖਰੀਦ ਨੂੰ ਲੀਗਲ ਗਰੰਟੀ ਦਿੱਤੀ ਜਾਵੇ ਤੇ ਖੇਤੀ ਖਰੜਾ ਜਿਹੜਾ ਕੇਂਦਰ ਨੇ ਨਵੀਂ ਮਾਰਕੀਟ ਪਾਲਿਸੀ ਭੇਜੀ ਸੀ, ਉਸ ਨੂੰ ਖਾਰਜ ਤਾਂ ਕੀਤਾ, ਪਰ ਇਹਨਾਂ ਵਿੱਚ ਮੰਗ ਸ਼ਾਮਲ ਕੀਤੀ ਹੈ ਕਿ ਇਸ ਦੇ ਉੱਤੇ ਨਜ਼ਰ ਰੱਖੀ ਜਾਵੇ। ਸੋ ਇਹ ਕੁਝ ਮੰਗਾਂ ਨੇ, ਪਰ ਅੱਜ ਪੂਰਾ ਪੰਜਾਬ ਧਰਨਿਆਂ ਦੀ ਧਰਤੀ ਬਣਿਆ ਜਨਾਬ।